ਹਾਂਜੀ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਭਾਨ ਸਿੰਘ ਜੱਸੀ। ਅੱਜ ਆਪਾਂ ਪੱਤੀ ਖਲੀਲ ਸ਼ੇਰਪੁਰ ਦੀ ਖੇੜੀ ਬਰਨਾਲਾ ਧੂਰੀ ਦੇ ਮੁੱਖ ਰੋਡ ਦੇ ਉੱਤੇ ਖੜ੍ਹੇ ਹਾਂ। ਦੇਖੋ ਕਿੰਨਾ ਬੁਰਾ ਹਾਲ ਹੈ ਸੜਕ ਦਾ, ਬਹੁਤ ਬੁਰਾ ਹਾਲ ਹੈ, ਬਹੁਤ ਔਖਾ ਲੰਘਣਾ ਪੈ ਰਿਹਾ ਲੋਕਾਂ ਨੂੰ। ਕੋਈ ਇੱਥੇ ਵਾਲੀ ਵਾਰਸ ਨਹੀਂ ਹੈਗਾ, ਪ੍ਰਸ਼ਾਸਨਿਕ ਕੋਈ ਅਧਿਕਾਰੀ ਇਸ ਨੂੰ ਵੇਖਣ ਨਹੀਂ ਆ ਰਿਹਾ। ਦੁੱਖ ਦੀ ਗੱਲ ਆ, ਕੋਈ ਇਹਦਾ ਹੱਲ ਨਹੀਂ ਕੱਢਿਆ ਜਾ ਰਿਹਾ। ਨਾਲਾ ਹੈਗਾ ਜਿਹੜਾ ਇਹ ਸਾਰਾ ਗੰਦਾ ਪਾਣੀ ਆ ਵੀਰੋ, ਹੈ ਨਾ। ਤੇ ਇੱਥੇ ਆਹ ਛੱਪੜ ਬਣਿਆ ਖੜ੍ਹਾ ਸੜਕ ਦਾ। ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾਂ ਜਿਹੜੇ ਸੜਕਾਂ ਨਾਲ ਸੰਬੰਧਿਤ ਦੋਸਤ ਨੇ, ਅਫਸਰ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਆ ਕਿ ਉਹ ਇਹ ਜਿਹੜਾ ਛੱਪੜ ਬਣੀ ਸੜਕ ਦਾ ਕੋਈ ਹੱਲ ਕੱਢਣ, ਹੈ ਨਾ। ਆਹ ਦੇਖੋ ਤੁਸੀਂ, ਇੱਥੇ ਬਹੁਤ ਮਾੜਾ ਹਾਲ ਹੈਗਾ ਤੇ ਹਰ ਇੱਕ ਗੱਡੀ ਜਿਹੜੀ ਆ ਜਾਂ ਲੰਘਣ ਕਰਨ ਵਾਲਾ ਕੋਈ ਵੀ ਜਿਹੜਾ ਵਿਅਕਤੀ ਹੈ, ਉਹਨੂੰ ਬਹੁਤ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਹੈ ਨਾ। ਟੋਬੇ ਵਾਂਗਰ ਲੱਗਦੀ ਹੈ ਇਹ ਸੜਕ। ਇਹ ਬਰਨਾਲਾ ਤੋਂ ਧੂਰੀ ਨੂੰ ਜਾਂਦੀ ਆ, ਮੇਨ ਸੜਕ ਹੈ ਬਾਈ, ਪੱਤੀ ਖਲੀਲ ਤੇ ਸ਼ੇਰਪੁਰ ਦੀ ਸੜਕ ਹੈਗੀ ਆ ਤੇ ਹੈ ਨਾ, ਬੁਰਾ ਹਾਲ ਹੈ। ਕਿਤੇ ਕੋਈ ਵੀ ਲੋਕ ਵਿਚਾਰੇ ਜਿਹੜੇ ਨੇ ਸੌਖੇ ਤਰੀਕੇ ਨਾਲ ਲੰਘ ਨਹੀਂ ਸਕਦੇ, ਹੈ ਨਾ। ਸੋ ਮੈਂ ਹਕੀਕਤ ਪੰਜਾਬ ਵੱਲੋਂ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਜੋ ਵੀ ਸੰਬੰਧਿਤ ਅਧਿਕਾਰੀ ਸਾਹਿਬਾਨ ਨੇ, ਉਹਨਾਂ ਨੂੰ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਬਹੁਤ ਧੰਨਵਾਦੀ ਹੋਵਾਂਗੇ ਅਸੀਂ ਸਾਰੇ ਪਿੰਡ ਵੱਲੋਂ, ਦੋਹੇ ਪਿੰਡਾਂ ਵੱਲੋਂ ਤੇ ਸਮੁੱਚੇ ਪਤਵੰਤਿਆਂ ਵੱਲੋਂ ਕਿ ਇਹਦਾ ਕੋਈ ਹੱਲ ਜਿਹੜਾ ਕੱਢਿਆ ਜਾਵੇ, ਹੈ ਨਾ। ਦੇਖੋ ਦੋਸਤੋ, ਆਹ ਕਾਰ ਆ ਰਹੀ ਹੈ, ਲਿਬੜ ਜੂਗੀ। ਅਗਲਾ ਭਾਵੇਂ ਵਿਚਾਰਾ ਧੋ ਕੇ ਲਿਆਇਆ ਹੋਵੇ ਗੱਡੀ ਨੂੰ, ਇਹਨੇ ਨਾ ਪਾਣੀ ਨਾਲ, ਗੰਦੇ ਪਾਣੀ ਨਾਲ ਲਿਬੜ ਜਾਣਾ ਗਾ। ਨਾਲ ਦੀ ਨਾਲ ਨਾਲੀਆਂ ਦਾ ਵੀ ਕੋਈ ਪ੍ਰਬੰਧ ਨਹੀਂ, ਪਾਲੀਆਂ ਦਾ ਕੋਈ ਵਿਚਾਰੇ। ਇੱਥੇ ਨਾਲੀਆਂ ਜਿਹੜੀਆਂ ਨੇ ਉਹ ਭਰ ਜਾਂਦੀਆਂ ਨੇ ਹੈਗੀਆਂ, ਕਿਸੇ ਵੀ ਤਰ੍ਹਾਂ ਦਾ ਕੋਈ ਹੱਲ ਨਹੀਂ ਹੈਗਾ। ਆਹ ਦੇਖੋ, ਆਹ ਤਿੰਨ ਸਵਾਰੀਆਂ ਜਾਂਦੀਆਂ ਨੇ, ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣ ਇਹ ਵਿਚਾਰੇ। ਸਾਹਮਣੇ ਬੱਚਿਆਂ ਦੀ ਭਰੀ ਹੋਈ ਵੈਨ ਆ ਰਹੀ ਆ ਤੇ ਇਹ ਸਾਰਿਆਂ ਨੂੰ ਬਹੁਤ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਸੋ ਦੋਸਤੋ, ਆਓ ਸਾਰੇ ਰਲ ਮਿਲ ਕੇ ਇਹ ਬੇਨਤੀ ਕਰੀਏ ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ ਕਿ ਜ਼ਰੂਰ ਇੱਧਰ ਵੀ ਇਹ ਨਰਕ ਬਣਿਆ ਹੋਇਆ ਜਿਹੜਾ, ਇੱਧਰ ਵੀ ਜਿਹੜਾ ਬੱਚਿਆਂ ਦੀ ਭਰੀ ਗੱਡੀ ਜਾਂਦੀ ਹੈ ਜੀ, ਇੱਧਰ ਵੀ ਜਿਹੜਾ ਬਣਦਾ ਧਿਆਨ ਦਿੱਤਾ ਜਾਵੇ। ਆ ਦੇਖੋ, ਬੱਸ ਇੱਕ ਹੋਰ ਆ ਗਈ, ਜਿਹੜੀ ਬੱਸ ਭਰੀ ਹੋਈ ਆ ਬੱਚਿਆਂ ਦੀ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਉਮੀਦ ਹੈ ਜਲਦੀ ਇਹ ਸੜਕ ਦਾ ਕੋਈ ਹੱਲ ਕੱਢਿਆ ਜਾਊਗਾ, ਜਲਦੀ ਇਸ ਸੜਕ ਦੀ ਰਿਪੇਅਰ ਕਰਕੇ ਇਹਨੂੰ ਗੰਦ ਦੇ ਵਿੱਚੋਂ, ਇਸ ਗੰਦ ਨੂੰ ਜਿਹੜਾ ਹੈਗਾ ਉਹ ਠੀਕ ਕੀਤਾ ਜਾਊਗਾ।
ਤੇ ਬਹੁਤ ਸਾਰੇ ਲੋਕਾਂ ਦੇ ਐਕਸੀਡੈਂਟ ਹੁੰਦੇ ਨੇ, ਬਹੁਤ ਸਾਰੇ ਲੋਕ ਵਿਚਾਰੇ ਡਿੱਗ ਪੈਂਦੇ ਨੇ, ਲਿਬੜ ਜਾਂਦੇ ਨੇ। ਕਿਸੇ ਨੇ ਬਿਸਕੁਟ ਦੇਣ ਜਾਣਾ ਹੈ, ਕਿਉਂਕਿ ਤਿਉਹਾਰਾਂ ਦੇ ਦਿਨ ਚੱਲਦੇ ਆ, ਸਾਡੀਆਂ ਮਾਵਾਂ ਭੈਣਾਂ ਇੱਥੋਂ ਦੀਆਂ ਲੰਘਦੀਆਂ, ਪਤਾ ਨਹੀਂ ਕਿੰਨੀਆਂ ਕੁ ਵਿਚਾਰੇ ਲੋਕ ਸਾਨੂੰ ਗਾਲਾਂ ਕੱਢ ਕੇ ਜਾਂਦੇ ਹੋਣੇ ਆ, ਬਦਦੁਆਵਾਂ ਦੇ ਕੇ ਜਾਂਦੇ ਹੋਣੇ ਆ। ਸੋ ਆਓ ਆਪਾਂ, ਮੇਰੀ ਬੇਨਤੀ ਹੈ ਦੁਬਾਰੇ ਫੇਰ ਸਰਕਾਰ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿ ਇਹ ਸੜਕ ਦਾ ਪ੍ਰਬੰਧ ਜਿਹੜਾ ਕੀਤਾ ਜਾਵੇ ਤੇ ਇਹਨੂੰ ਰਿਪੇਅਰ ਕਰਕੇ ਇੱਥੇ ਪਾਣੀ ਜਿਹੜਾ ਇਹ ਬਾਹਰ ਕੱਢ ਕੇ ਇੱਥੇ ਇਹਨੂੰ ਉੱਚੀ ਵਧੀਆ ਚੁੱਕ ਕੇ ਵਧੀਆ ਬਣਾਇਆ ਜਾਵੇ। ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰੀ ਫੇਰ ਦਾਸ ਪਾਨ ਸਿੰਘ ਜੱਸੀ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਵੀ ਭਾਈ ਆਓ ਰਲ ਮਿਲ ਕੇ ਇਸ ਦਾ ਬਦਲਵਾਂ ਪ੍ਰਬੰਧ ਕਰੀਏ, ਸੜਕ ਨੂੰ ਰਿਪੇਅਰ ਕੀਤਾ ਜਾਵੇ ਤੇ ਨਾਲੀਆਂ ਦਾ ਪਾਣੀ ਹੈ ਜਿਹੜਾ ਉਹ ਪ੍ਰੋਪਰ ਟੋਭੇ 'ਚ ਪੈਂਦਾ ਕੀਤਾ ਜਾਵੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।